ਸਤ ਸ੍ਰੀ ਅਕਾਲ ਜੀ ਅੱਜ ਅਸੀਂ ਗੁਰਦਾਸਪੁਰ ਆਏ ਹਾਂ ਜੀ ਸੋ ਡਿਸਟ੍ਰਿਕਟ ਹੈੱਡਕੁਆਰਟਰਸ ਬੈਠੇ ਆ ਜੀ ਮੰਨ ਲਿਓ ਡੀਸੀ ਸਾਹਿਬ ਦੇ ਆਫਿਸ ਡੀਸੀ ਸਾਹਿਬ ਨਾਲ ਬੈਠੇ ਆ ਜੀ ਉਹਨੇ ਸਾਡੀਆਂ ਟੀਮਾਂ ਜੋ ਆਪਣਾ ਤੇਲਫੁੱਲ ਲੈ ਕੇ ਆਈਆਂ ਸੀ ਸਪੈਸ਼ਲੀ ਮੋਹਾਲੀ ਤੋਂ ਕੁਝ ਮੇਰੇ ਸਾਥੀ ਸਪੈਸ਼ਲੀ ਮਨੋਲੀ ਪਿੰਡ ਤੋਂ ਸੋ ਕੁਆਲਟੀ ਹਮੇਸ਼ਾ ਵਾਚੜ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਇੱਛਾ ਜ਼ਿਤਾਈ ਦੀ ਅਸੀਂ ਸਾਰਿਆਂ ਨਾਲ ਜਾਣਾ ਤੇ ਸਪੈਸ਼ਲੀ ਕੈਟਲ ਫੀਲਡ ਕੈਟਲ ਫੀਲਡ ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ ਔਰ ਮੈਂ ਸਪੈਸ਼ਲੀ ਡੀਸੀ ਸਾਹਿਬ ਕੋਲ ਇਸੇ ਕਰਕੇ ਬੈਠਾ ਸੀ ਕਿ ਪਤਾ ਲੱਗ ਸਕੇ ਕਿ ਉਹ ਹੋਰ ਕਿਹੜੀਆਂ ਰਿਕੁਆਇਰਮੈਂਟਸ ਐਸੀਆਂ ਨੇ ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬੈਠ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈਣ ਨਹੀਂ ਕਈ ਵਾਰ ਜਿੰਨੇ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ ਹੈ ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਅਗਰ ਕਿ ਕੀ ਕੀ ਅੱਜ ਲੋਡ ਹੈ ਕਿਹੜੀ ਚੀਜ਼ ਦੀ 10 ਦਿਨ ਬਾਅਦ ਲੋਡ ਪੈਣੀ ਹੈ ਅਸੀਂ ਆਪਣੀਆਂ ਜਿਹੜੀਆਂ ਸਬਾਵਾਂ ਨੇ ਉਹਨੂੰ ਵੀ ਅਗਰ ਵਾਈਪਰ ਕਿਟ ਕਰ ਲਈਏ ਉਹਨਾਂ ਵੀ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇਹਨਾਂ ਲੈ ਆਂਦਾ ਤੇ ਚੌੜੀ ਇਹਨਾਂ ਲੈ ਆਂਦੇ ਕੇ ਬਾਅਦ ਚ ਅਸੀਂ ਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ ਉਹ ਵੀ ਚੀਜ਼ਾਂ ਜ਼ਰੂਰੀ ਨੇ ਜਿਹੜੇ ਲੋਕ ਲੈ ਆ ਰਹੇ ਨੇ ਧੰਨਵਾਦ ਉਹਨਾਂ ਦਾ ਤੇ ਅਸੀਂ ਕੁਝ ਚੀਜ਼ਾਂ ਜ ਨਵੀਆਂ ਵੀ ਕੋਲ ਟਰਾਈ ਕੀਤੀਆਂ ਜੀ ਨੈਟ ਲੌਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜਿੰਨੇ ਆਰਮਸ ਮਾਰਗਮਾ ਤੁਸੀਂ ਦੇਖਿਆ ਉਹਨਾਂ ਤੇ ਬੰਨੇ ਆ ਇੱਕ ਉਹ ਭੇਜਦੇ ਨਹੀਂ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ ਅਸੀਂ ਉਹ ਵੀ ਕੁਝ ਕੁਆਂਟੀਟੀ ਚਾਜ ਇੱਥੇ ਲੈਂਦੇ ਆ ਕਿ ਜੇ ਉਹ ਵਰਕ ਕਰਦੇ ਤਾਂ ਬੜੇ ਕੰਮ ਆਣਗੇ ਇਦਾਂ ਦੇ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਆ ਕਿ ਜਿੱਦਾਂ ਸੋਲਰ ਲਾਈਟਸ ਦੀ ᱫੋੜ ਪੈਣੀ ਹੈ ਕੋਣ ਦਿਨ ਪੁੱਲ ਜਾਣੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜੇਗੀ ਨੈਕਸਟ ਡੇ ਉਹ ਨਹੀਂ ਹੋਣੀ ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪੈਗੀ ਸੋਲਰ ਟਾਰਚਸ ਜ ਜਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹ ਟਾਰਚ ਵਗੈਰਾ ਵੀ ਦੇ ਸਕਦੇ ਆ ਇਹਨਾਂ ਨੂੰ ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ ਸ਼ਾਇਦ ਦਿੱਲੀੋਂ ਮਿਲ ਸਕਣ ਸੋਲਰ ਫੈਨਸ ਵੀ ਹੁੰਦੇ ਨੇ ਜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋਏਗੀ ਬਾਕੀ ਤਾਂ ਘਰਾਂ ਚੱਲਣੇ ਨਹੀਂ ਅਜੇ ਸੋ ਇਦਾਂ ਦੀ ਉਹ ਬ੍ਰੇਨਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਆ ਮੈਂ ਟਰਾਈ ਕਰ ਰਿਹਾ ਜੇ ਕਿਤੋਂ ਸੋਲਰ টেবিল ফ্যানস ਮਿਲ ਜਾਂਦੇ ਨੇ ਛੋਟੇ ਫੈਨ ਹੀ ਹੋਣ ਪਾਉਣੇ ਜਿਹੜੇ ਅੱਗੋਂ ਕੰਮ ਆਣ ਅਜੇ ਤਾਂ ਧੁੱਪ ਵੀ ਕਦੇ-ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨਿਟਲੀ ਅੱਗੋਂ ਵਰਕ ਕਰੇਗਾ ਉਹ ਸੋਲਰ ਲਾਈਟਸ ਤੇ ਫੈਨਸ ਇਤਨੀ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ ਕੰਬਲਾਂ ਦੀ ਕਿਉਂਕਿ ਮੌਸਮ ਅਜੇ ਤੱਕ ਫਲਡ ਫਲਡ ਜਿਹੜੇ ਨੇ ਇਹਨਾਂ ਦਾ ਪਾਣੀ ਡਰੇਨ ਹੁੰਦਾ ਹੈ ਨਿਕਲਦਾ ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਵੈਦਰ ਚੇਂਜ ਹੋ ਚੁੱਕਾ ਹੋਏਗਾ ਸੋ ਲੋਕਾਂ ਨੂੰ ਵਿంటర్ ਕਲੋਥਿੰਗ ਦੀ ਬਹੁਤ ਲੋੜ ਹੋਏਗੀ ਕਰਾंचे ਗੱਦੇ ਤਲਾਈਆਂ ਰਜਾਈਆਂ ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ ਜਿਹੜੇ ਉਤੋਂ ਫਲੈਟ ਹੁੰਦੇ ਨੇ ਪਰ ਥੱਲੇ ਫੋਲਡ ਹੋ ਜਾਂਦੇ ਨੇ ਨਵਾਰ ਵਾਲੇ ਕੱਚੀਆਂ ਥਾਵਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮਨਜੀ ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ ਉਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਨੇ ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਅਸੀਂ ਕਹੀਏ ਵੀ 2000 ਚਾਹੀਦਾ ਤੇ ਸ਼ਾਇਦ ਨਹੀਂ ਅਵੇਲੇਬਲ ਹੋਏਗਾ ਸੋ ਜਿਹਦੇ ਕੋਲ ਜਿੱਥੋਂ ਆਉਂਦਿਆ 20 50 100 200 ਜਿੱਥੋਂ ਮਿਲਦੇ ਹੋਣ ਫਿਊਚਰ ਉਹ ਲੋਕਾਂ ਨੂੰ ਮੰਜੇ ਦੀ ਚਾਹੀਦੀ ਹੋਣਗੇ ਜਿਹੜੇ ਉੱਤੇ ਪਲਾਈ ਬੋਰਡ ਲਗਾਉਣਾ ਤੁਸੀਂ ਸਮਝ ਗਏ ਹੋ ਕਿਵੇਂ ਦੀ ਗੱਲ ਹੈ ਔਰ ਅਲੱਗ ਇਦਾਂ ਨਹੀਂ ਹੋਰ ਚੀਜ਼ਾਂ ਵੀ ਆਪਾਂ ਬ੍ਰੇਨਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾ ਕਰਨੀ ਚਾਹੀਦਾ ਤੇ ਅੱਛਾ ਲੋਕਾਂ ਨੂੰ ਬੈਨਲੀ ਪਲਾਸਟਿਕ ਦੀਆਂ ਕੁਰਸੀਆਂ ਤੇ ਘਟੋਖਟ ਚਾਹੀਦੀਆਂ ਹੋਣਗੀਆਂ ਜਿਨ੍ਹਾਂ ਦਾ ਫਰਨੀਚਰ ਘਰ-ਬਾਰ ਮੰਜੇ ਪੀੜੇ ਸਾੜੇ ਸਾਰੇ ਰੁੜਗੇ ਹੋਣਗੇ ਉਹਨਾਂ ਨੂੰ ਪਲਾਸਟਿਕ ਦਾ ਟੇਬਲ ਚੇਹਰਾ ਜਿਹੜੀਆਂ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ ਸੋ ਹਰ ਚੀਜ਼ ਨੂੰ ਧਿਆਨ ਚ ਰੱਖਿਏ ਜੋ ਤੁਹਾਡੇ ਵੀ ਕਿਸੇ ਦੇ ਦਿਮਾਗ ਚ ਆਂਦਾ ਉਹਨੂੰ ਨੈਟ ਤੇ ਸ਼ੇਅਰ ਕਰੋ ਕਿ ਆ ਚੀਜ਼ਾਂ ਜਿਹੜੀਆਂ ਅੱਗ ਨੂੰ ਲੋੜ ਪੈ ਸਕਦੀ ਹੈ ਲੋਕਾਂ ਨੂੰ ਕਿਉਂਕਿ ਅੱਗੋਂ ਦਾ ਲੋਕਾਂ ਕੋਲ ਡੀਜ਼ਲ ਵੀ ਹੈ ਨਹੀਂ ਫਿਊਲ ਵੀ ਹੈ ਨਹੀਂ ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਨੇ ਉਹਨਾਂ ਨੇ ਬਾਲਣ ਪਤਾ ਨਹੀਂ ਕਿਹੜਾ ਬਾਲਣਾ ਤੇ ਮੈਂ ਤਾਂ ਆਈਡੀਆ ਸੋਚ ਰਿਹਾ ਕਿ ਜੇਕਰ ਇੱਕ ਸਟੋਵ ਹੁੰਦੇ ਨੇ ਜਿਹੜੇ ਬੂਰੇ ਨਾਲ ਚੱਲ ਜਾਂਦੇ ਨੇ ਹਨਾ ਜਾਂ ਲੱਕੜ ਨਾਲ ਸਾਈਡਾਂ ਦੇ ਪਾ ਕੇ ਚੱਲ ਜਾਂਦੇ ਕੁਝ ਵੀ ਆਪਾਂ ਸੋਚੀਏ ਜੋ ਬੈਸਟ ਕਰ ਸਕਦੇ ਹਾਂ ਦੂਜੇ ਦੇ ਨਾਲ ਆਈਡੀਆ ਸ਼ੇਅਰ ਕਰਕੇ ਉਹ करिए ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ ਅੱਗੋਂ ਹੁਣ ਜਦੋਂ ਪਾਣੀ ਉਤਰੇ ਤਾਂ ਫਿਰ ਜੀਸੀਬੀ ਮਸ਼ੀਨਾਂ ਦੀ ਟਰੈਕਟਰਾਂ ਦੀ ਟਰਾਲੀਆਂ ਦੀ ਲੋਡ ਪੈਣੀ ਹੈ ਮੈਨ ਪਾਵਰ ਦੀ ਲੋਡ ਪੈਣੀ ਹੈ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਇਹਨੇ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ ਜੇ ਜਿੰਨੂੰ ਲੋਡ ਹੈ ਤਾਂ ਇਹ ਆ ਗਿਆ ਕੱਲ ਇਹਨੂੰ ਲੋਡ ਹੋਏ ਕਿਤੇ ਵੀ ਆਏਗਾ ਸੋ ਇਹੀ ਇਹ ਆ ਪੰਜਾਬ ਹੈ ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ ਤੇ ਆਹ ਜੇ ਪੰਜਾਬ ਬਸ ਇਹ ਪੰਜਾਬ ਦੀ ਡੈਫੀਨੇਸ਼ਨ ਹੈ ਇੱਦਾਂ ਸੋ ਆਪਾਂ ਐਗਜ਼ਾਮਪਲ ਬੰਨਣਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਤਾਂ ਬੜੀ ਪੁਰਾਣੀ ਕਹਾਵਤ ਹੈ ਆਪਾਂ ਇਸ ਸਟਰਗਲ ਚ ਇਸ ਸੰਘਰਸ਼ ਚੋਂ ਜਲਦੀ ਬਾਹਰ ਨਿਕਲਾਂਗੇ ਔਰ ਮੈਂ ਅਜੇ ਸਰ ਗੁਰਦਾਸਪੁਰ ਡਿਸਟ੍ਰਿਕਟ 'ਚ ਹੀ ਆਇਆ ਹਾਂ ਕਿ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਆਪਣਾ ਡੀਸੀ ਸਾਹਿਬ ਡਾਕਟਰ ਸਾਹਿਬ ਇੱਥੇ ਨੇ ਮੈਡਮ ਆਟੀ ਵੀ ਇੱਥੇ ਨੇ ਇਹਨਾਂ ਦੀ ਸਾਰੀ ਟੀਮ ਐਸਡੀਐਮ ਸਾਹਿਬਾਨ ਬੈਠੇ ਨੇ ਸਾਰੇ ਬਹੁਤ ਤੰਦਹੀ ਨਾਲ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ both